ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲੇ ਸੀਗੇ ਮਾਰਕੀਟ ਸਮਾਨ ਲੈਣ, ਸਬਜ਼ੀ ਭਾਜੀ। ਬਾਹਰ ਦਾ ਵਿਊ ਦੇਖੋ ਕਿੰਨਾ ਸੋਹਣਾ ਤੇ ਠੰਡੀ ਠੰਡੀ ਵਗਦੀ ਹਵਾ। ਤੇ ਆ ਮੇਰੇ ਪਿੱਛੇ ਘਾਹ ਏ, ਇਹਦੇ ਵਿੱਚ ਚਿੜੀਆਂ ਫਿਰਦੀਆਂ ਬਹੁਤ ਜ਼ਿਆਦੇ ਤੇ ਵਿਰਾਜ ਬੜਾ ਖੁਸ਼ ਹੁੰਦਾ ਚਿੜੀਆਂ ਨੂੰ ਵੇਖ ਕੇ। ਵਿਰਾਜ, ਕਿੱਥੇ ਚਿੜੀਆਂ? ਇਹਦੇ ਵਿੱਚ ਚਿੜੀਆਂ ਫਿਰਦੀਆਂ ਤੇ ਵਿਰਾਜ ਬੜਾ ਖੁਸ਼ ਹੁੰਦਾ ਵੇਖ ਕੇ। ਆਵੇ ਆ ਗਈਆਂ, ਆਵੇ ਆ ਗਈਆਂ ਚਿੜੀਆਂ। ਸ਼ਾਮ ਦਾ ਟਾਈਮ ਹੋ ਗਿਆ ਹੈ ਕੋਈ 5:45 ਦਾ ਤੇ ਹਲੇ ਸੂਰਜ ਕਾਫੀ ਖੜਾ। ਹੌਲੀ ਹੌਲੀ ਹੁਣ ਦਿਨਾਂ ਦਾ ਫਰਕ ਪੈ ਰਿਹਾ ਪਹਿਲਾਂ ਨਾਲੋਂ। ਬੱਚੇ ਸਕੂਲੋਂ ਆ ਕੇ ਵਿਚਾਰੇ ਮਸਾਂ ਹੀ ਆਉਂਦੇ ਆ ਪਾਰਕ ਦੇ ਵਿੱਚ। ਮੀਂਹ ਦੀ ਬਚਤ ਆ ਹੁਣ ਕਾਫੀ ਦਿਨਾਂ ਤੋਂ, ਕਾਫੀ ਦਿਨਾਂ ਤੋਂ ਹਟਿਆ ਹੋਇਆ ਮੀਂਹ ਸਾਡੇ ਤਾਂ। ਤੇ ਇੰਡੀਆ ਦੇ ਵਿੱਚ ਆਪਾਂ ਨੂੰ ਪਤਾ ਹੀ ਆ, ਰੱਬ ਮੀਂਹ ਵੀ ਨਹੀਂ ਪਾਉਣੋਂ ਰੁਕਦਾ। ਤੇ ਇੰਡੀਆ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਹਨਾ ਕਿੰਨੇ ਮਾੜੇ ਹਾਲਾਤ ਚੱਲ ਰਹੇ ਆ ਤੇ ਰੱਬ ਮੀਂਹ ਵੀ ਨਹੀਂ ਬੰਦ ਕਰਦਾ ਪਾਉਣਾ, ਮੀਂਹ ਵੀ ਕਿੰਨਾ ਜ਼ਿਆਦਾ ਪੈ ਰਿਹਾ। ਤੇ ਉਧਰੋਂ ਹੜ੍ਹਾਂ ਦਾ ਪਾਣੀ ਕਿੰਨਾ ਜ਼ਿਆਦਾ ਆ, ਨੁਕਸਾਨ, ਬਹੁਤ ਦੁੱਖ ਹੁੰਦਾ ਦੇਖ ਕੇ। ਵਾਹਿਗੁਰੂ ਪਰਮਾਤਮਾ ਮਿਹਰ ਕਰਨ। ਚਲੋ ਚੱਲੀਏ। ਉਹ ਜਾਂਦੇ ਪਏ ਜਸਪ੍ਰੀਤ ਹੋਣੀ। ਉਹ ਛੋਟਾ ਜਿਹਾ ਬੱਚਾ ਗਾਨਾ ਲੈ ਕੇ ਆਇਆ ਵੀ ਰਾਜ। ਸਾਫ ਸਾਫ ਆ ਮੌਸਮ। ਭੱਜ ਕੇ ਆ ਜਾਓ, ਭੱਜ ਕੇ।
攞落嚟張台，佢把房都面前呢度。
ਕਮਲੇ ਹੋਏ ਪਏ ਆ ਚੀਨੇ ਤਾਂ ਸਬਜ਼ੀ ਨੂੰ। ਪਸੰਦ ਵੀ ਨਹੀਂ ਆਉਂਦਾ ਛੇਤੀ ਕੁਛ। ਚੀਨਣਾਂ ਨੂੰ ਬਾਹਲੀ ਗੰਦੀ ਆਦਤ ਆ, ਚੱਕ ਲਿਆ, ਰੱਖ ਲਿਆ, ਚੱਕ ਲਿਆ, ਰੱਖ ਲਿਆ।
咁樣俾我死得啦！哎嗱，飲飲飲啊飲啊！
ਰੌਲਾ ਪਾਈ ਜਾਂਦੀ ਆ। ਲੈ ਲਈ ਆਪਾਂ ਸਬਜ਼ੀ, ਪੇਠਾ ਲੈ ਲਿਆ। ਪੇਠਾ ਬਣਾਵਾਂਗੇ, ਪੇਠਾ ਖਾਣ ਨੂੰ ਜੀ ਕਰਦਾ। ਕੋਈ ਨੀ, ਉਹ ਉੱਥੇ ਥੋੜਾ ਜਿਹਾ ਉਧਰ ਨੂੰ ਲੈ ਚੱਲਦੇ ਇਹਨੂੰ, ਉਹ ਉੱਥੇ ਕਿ ਜੇ ਇਹਨੂੰ ਆਇਆ ਨਾ ਵੀ ਮੈਨੂੰ ਥੱਲੇ ਛੱਡਣ, ਪਰ ਆਪ ਨੂੰ ਆਇਆ ਕਿ ਵੀ ਹਜੇ ਨਹੀਂ। ਉਹ ਤਾਂ ਬੁਖਾਰ ਦੇ ਨਾਲ ਕਿੰਨੀ ਕਮਜ਼ੋਰੀ ਹੋ ਜਾਂਦੀ। ਕਿੰਨੀਆਂ ਸੋਹਣੀਆਂ ਚਿੜੀਆਂ ਘੁੱਗੀਆਂ ਬੋਲਦੀਆਂ ਆ, ਤਾਂ ਜਿਵੇਂ ਕੋਇਲ ਬੋਲਦੀ ਹੁੰਦੀ ਆ।
ਆਹ ਵਿਰਾਜ ਉੱਪਰ। ਆਹ ਵੇ ਇੱਕ ਡੌਗੀ ਉਹ ਆ ਗਿਆ। ਉਹ ਤੇ ਦੇਖ, ਡੌਗੀ ਆ ਗਿਆ। ਹਾਂਜੀ। ਉਹ ਵੇ ਕਿੱਡੀ ਗੰਨ ਜਿਹੀ ਲਈ ਫਿਰਦਾ ਇੱਕ ਬੱਚਾ ਛੋਟਾ ਜਿਹਾ ਹੀ। ਉਹ ਦੇਖ, ਉਹ ਲਈ ਆਉਂਦਾ। ਉਹ ਦੇਖ ਡੌਗੀ।
ਇਹਦੇ ਵਿਚਾਰੇ ਦੇ ਸੱਟ ਲੱਗੀ।
ਹਾਂ, ਸੱਟ ਲੱਗੀ। ਆਹ ਡੌਗੀ, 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 ਲੈ। ਓ, ਅੱਜ ਨੇਪਾਲੀਆਂ ਨੇ ਇੱਧਰ ਆ ਕੇ ਲਾਈਨ ਲਾ ਲਈ। ਅੱਗੇ ਇਹਨਾਂ ਦਾ ਪੱਕਾ ਅੱਡਾ ਉੱਥੇ ਹੁੰਦਾ।
ਸਾਰੀ ਫੋਰਸ ਅੱਜ ਘਰੇ।
ਬੈਠੇ ਕਿਵੇਂ ਲਾਈਨ 'ਚ। ਚੰਦ ਕਿੱਡਾ ਸੋਹਣਾ।
ਆਂਦਾ ਮੈਨੂੰ, ਉਰੇ ਆਓ, ਉਰੇ ਆਓ, ਲਿਆਓ, ਮੈਂ ਛੱਡਾਂ ਥੱਲੇ।
ਕਿੱਥੇ ਜਾਣਾ ਆਂਦਾ? ਅੱਜ ਆਪਾਂ ਪੇਠਾ ਬਣਾਵਾਂਗੇ। ਇਹ ਸਵਾਦ ਤਾਂ ਬੜਾ ਲੱਗਦਾ ਹਨਾ, ਤੇ ਪਰ ਛਿੱਲਣਾ ਬੜਾ ਔਖਾ। ਤੇ ਮੈਂ ਕਦੋਂ ਦੀ ਲੱਗੀ ਵਾਲੇ ਤਿੰਨ ਪੀਸ ਛਿੱਲੇ ਆ। ਤੇ ਇੱਧਰ ਆਪਾਂ ਲਸਣ, ਅਦਰਕ, ਹਰੀਆਂ ਮਿਰਚਾਂ, ਇੱਕ ਵੱਡੀ ਹਰੀ ਮਿਰਚ ਲੈ ਲਈ। ਹੌਲੀ ਹੌਲੀ ਚੀਰ ਛਿੱਲਦੇ ਆ ਇਹਨੂੰ। ਤੇ ਦੋ ਲੈ ਲਏ ਆਪਾਂ ਪਿਆਜ਼, ਦੋ ਪਿਆਜ਼ ਲੈ ਲਏ ਵੱਡੇ। ਪਿਆਜ਼ ਨਾਲ ਹੀ ਇਹ ਸਵਾਦ ਲੱਗਦੀ ਹੈ ਜ਼ਿਆਦਾ ਤਾਂ। ਇੱਧਰ ਰੱਖੀ ਹੋਈ ਆਪਣੀ ਚਾਹ। ਤੇ ਗਰਮੀ ਬਹੁਤ ਜ਼ਿਆਦਾ ਹੋਈ ਵੀ ਆ। ਤੇ ਸਾਡੇ ਵੀ ਇੱਧਰ ਦੇਖੋ, ਬੱਦਲ ਬਹੁਤ ਚੜ੍ਹਿਆ ਹੁੰਦਾ, ਕਿੰਨਾ ਜ਼ਿਆਦਾ ਬੱਦਲ ਹੋ ਗਿਆ। ਲੱਗਦਾ ਵੀ ਜਿਹੜੇ ਹਿਸਾਬ ਨਾਲ ਗਰਮੀ ਹੋਈ ਵੀ ਆ, ਮੀਂਹ ਬਸ ਆਉਣ ਹੀ ਵਾਲਾ ਏ। ਬਹੁਤ ਬੱਦਲ ਚੜ੍ਹਿਆ ਹੋਇਆ। ਚਾਹ ਤੋਂ ਬਿਨਾਂ ਆਪਣੇ ਨਸ਼ੇ ਨਹੀਂ ਖਿੜਦੇ। ਚਾਹ ਤਾਂ ਜ਼ਰੂਰੀ ਆ ਉੱਠਦਿਆਂ ਨੂੰ, ਸੁਬਾਹ ਉੱਠਦਿਆਂ ਨੂੰ ਵੀ, ਦੁਪਹਿਰੇ ਵੀ। ਢਾਈ ਵਾਲੀ ਚਾਹ ਹਨਾ। ਦੱਸਿਓ ਕੌਣ ਕੌਣ ਪੀਂਦਾ ਢਾਈ ਵਾਲੀ ਚਾਹ? ਅਸੀਂ ਤਾਂ ਪੀਂਦੇ ਹਾਂ, ਪੱਕਾ ਪੀਂਦੇ ਹਾਂ। ਸਿਰਫ ਦਿਨ 'ਚ ਅਸੀਂ ਦੋ ਵਾਰੀ ਚਾਹ ਪੀਂਦੇ ਹਾਂ, ਸਵੇਰੇ ਤੇ ਦੁਪਹਿਰੇ। ਜੇ ਕੋਈ ਭੈਣ ਭਰਾ ਆ ਜਾਵੇ, ਕੋਈ ਰਿਸ਼ਤੇਦਾਰ ਪ੍ਰਾਹੁਣਾ ਧਰਾਹੁਣਾ ਆ ਜਾਵੇ, ਤਾਂ ਤੀਜੀ ਵਾਰ ਬਣ ਜਾਂਦੀ ਆ, ਤੇ ਨਹੀਂ ਅਸੀਂ ਦੋ ਟਾਈਮ ਤਾਂ ਚਾਹ ਪੀਂਦੇ ਹੀ ਆ। ਵਾਹਵਾ ਮੈਂ ਕੱਪੜੇ ਲਾਹ ਲਿਆਈ ਪਹਿਲਾਂ ਪਹਿਲਾਂ, ਬਸ ਹਜੇ ਤਾਂ ਗੱਲ ਕਰਕੇ ਹਟੇ ਆਂ ਵੀ ਮੀਂਹ ਆਉਣੇ ਵਾਲਾ, ਤੇ ਮੋਟਾ ਮੋਟਾ ਆ ਗਿਆ। ਇੱਕ ਪਾਸੇ ਧੁੱਪ ਨਿਕਲੀ ਆ ਤੇ ਇੱਕ ਪਾਸੇ ਮੋਟਾ ਮੋਟਾ ਮੀਂਹ ਆ ਗਿਆ। ਕਿੰਨਾ ਬੱਦਲ ਹੋਇਆ ਪਿਆ। ਲਓ ਜੀ, ਚਾਹ ਪੀ ਲਈਏ। ਮੀਂਹ ਆ ਗਿਆ ਜੋਰਾਂ ਸ਼ੋਰਾਂ ਤੇ, ਲੱਗ ਗਿਆ ਪੈਣ।
ਆਂਹਦੇ ਹੁੰਦੇ ਆ ਡੋਬਾ ਵੀ ਮਾਰੇ ਤੇ ਸੋਕਾ ਵੀ ਮਾਰੇ। ਹੁਣ ਪੰਜਾਬ ਦੇ ਹਾਲਾਤ ਵੇਖ ਕੇ ਤੇ ਜੀ ਨੂੰ ਕੁਛ ਹੁੰਦਾ ਵੀ ਸਾਡੇ ਉੱਥੇ ਕੀ ਬਣਿਆ ਪਿਆ, ਸਮਝ ਤੋਂ ਬਾਹਰ ਆ ਹਨਾ। ਬਸ ਪਰਮਾਤਮਾ ਅੱਗੇ ਅਰਦਾਸ ਹੀ ਆ ਵੀ ਵਾਹਿਗੁਰੂ ਤੂੰ ਹੀ ਮਿਹਰ ਕਰ। ਕੁਛ ਨਹੀਂ ਦਿਸ ਰਿਹਾ ਬਾਹਰ ਤੇ ਸਾਡੀ ਸਲਾਹ ਸੀ ਕਿ ਵੀ ਠੰਡਾ ਹੋ ਜਾਊਗਾ ਤੇ ਬਾਹਰ ਜਾਵਾਂਗੇ ਘੁੰਮਣ ਫਿਰਨ। ਬਾਬਾ ਕਹਿੰਦਾ ਮੈਂ ਥੋੜਾ ਜਿਹਾ ਜ਼ਿਆਦਾ ਹੀ ਠੰਡਾ ਕਰ ਦਿੰਦਾ, ਤੁਸੀਂ ਠੰਡਾ ਠੰਡਾ ਕਰਦੇ। ਗਰਮੀ ਵੀ ਬਹੁਤ ਸੀ, 2-3 ਦਿਨ ਹੋ ਗਏ ਬਹੁਤ ਜ਼ਿਆਦਾ ਗਰਮੀ ਹੋਈ ਵੀ ਆ। ਬਹੁਤ ਮੀਂਹ ਪੈ ਰਿਹਾ, ਪਿੱਛੇ ਸ਼ਾਇਦ ਹੋਵੇ ਵਿੱਚ ਦਿਸ ਵੀ ਰਿਹਾ।
ਕਿਵੇਂ?
ਵਿਰਾਜ ਆ ਜਾਓ, ਆਪਾਂ ਥੋੜਾ ਜਿਹਾ ਕੰਮ ਕਰੀਏ ਇੱਧਰ। ਮੀਂਹ ਹਟ ਗਿਆ। ਆਪਣੀ ਗਲੋ ਦੀ ਜਿਹੜੀ ਵੇਲ ਆ ਨਾ, ਬਹੁਤ ਜ਼ਿਆਦਾ ਤਾਂਹ ਚੜ ਗਈ। ਵਿਖਾਵਾਂ ਕਿੰਨਾ ਸੋਹਣਾ ਮੌਸਮ ਠੰਡਾ ਠੰਡਾ ਹੋ ਗਿਆ, ਚਿੜੀਆਂ ਕੋਇਲਾਂ ਬੋਲਦੀਆਂ। ਤੇ ਆਪਣੀ ਜਿਹੜੀ ਗਲੋ ਦੀ ਵੇਲ ਆ ਹਨਾ, ਦੇਖੋ ਕਿੱਥੋਂ ਤੱਕ ਤਾਂਹ ਚੜ੍ਹਦੀ ਜਾਂਦੀ ਆ। ਤੇ ਇਹ ਚੀਨੇ ਨਾ ਮੁੜ ਕੇ ਰੌਲਾ ਪਾਉਂਦੇ ਆ ਵੀ ਤਾਂਹ ਕਿੱਧਰ ਹਨਾ। ਮੈਨੂੰ ਤਾਂ ਤਾਂ ਉਦੋਂ ਵੀ ਪੈਪ ਤੇ ਚਲੀ ਗਈ, ਤਾਂਹ ਜਾਂਦੀ ਪਈ ਆ।
ਹਜੇ ਥੋੜੇ ਹੀ ਵਾਲ ਵੱਜੇ ਆ।
ਥੋੜੇ ਵਾਲ ਵੱਜੇ, ਫਿਰ ਵੀ ਲਾਉਣੀਆਂ ਹੀ ਪੈਣੀ ਆ। ਵੇ ਕਿੰਨੀ ਸੋਹਣੀ ਵਲੇਟੇ ਮਾਰੇ ਪੈਪ ਦੇ ਨਾਲ, ਤਾਂਹ ਤਾਂਹ ਚੜ੍ਹੀ ਜਾਂਦੀ ਆ। ਇੱਧਰ ਆਪਣਾ ਕੜੀ ਪੱਤਾ ਉੱਲਰਦਾ ਜਾਂਦਾ ਤੇ ਆਪਾਂ ਇੱਥੋਂ ਇਹਨੂੰ ਕੱਟ ਹੀ ਦਿੰਨੇ ਆ ਹਨਾ। ਕੀ ਕਰਨੀ ਆ ਇੰਨੀ, ਕੱਟ ਦਿੰਨੇ ਇੱਥੋਂ। ਹਾਂ, ਤੇ ਆਪਾਂ ਇਹਨੂੰ ਲਾਹ ਲੈਨੇ ਆ, ਮਨਪ੍ਰੀਤ ਨੂੰ ਦੇ ਦਾਂਗੇ, ਨੌਕਰੀ ਤੇ ਲੈ ਜਾਊਗਾ, ਦੇ ਦੂਗਾ ਉੱਥੇ ਭੈਣ ਭਰਾਵਾਂ ਨੂੰ।
ਹੱਥ 'ਚ ਹੀ ਨਹੀਂ ਆ ਰਹੀ।
ਵੀਡੀਓ ਨਾ
ਇੱਧਰ ਆਪਣਾ ਅਦਰਕ ਦਾ ਲੱਗਾ ਹੋਇਆ ਬੂਟਾ।
ਸੋਹਣੇ ਆ ਨਾ, ਹਰੇ ਹਰੇ ਆ ਨਾ, ਸਿੱਟਣ ਨੂੰ ਵੀ ਜੀ ਨਹੀਂ ਕਰਦਾ।
ਸਹੀ ਗੱਲ ਹੈ, ਇਹਨਾਂ ਨੂੰ ਸਾਰਿਆਂ ਨੂੰ ਮੰਮਾ ਮੋਬਾਈਲ ਕਰਕੇ ਤੁਸੀਂ ਪੀ ਲਓ।
ਨਾ ਭਾਈ, ਹਾਂ ਚਲੋ ਚਲੋ ਗਲੋ ਇਹ ਵੇਖ, ਕੌੜੀ ਬਹੁਤ ਆ, ਬਹੁਤ ਜ਼ਿਆਦਾ ਕੌੜੀ। ਮਾਮੀ ਤੇਰੀ ਉਦੋਂ ਆਂਹਦੀ ਸੀ ਸਿੱਟਿਆ ਨਾ ਕਰੋ, ਤੇ ਮੈਂ ਕਿਹਾ ਹੁਣ ਇੰਨੀ ਛੇਤੀ ਤਾਂ ਫੜਾਏ ਨਹੀਂ,
ਉਹਨਾਂ ਨੂੰ ਫੋਨ ਲਾ ਦੇਣੇ, ਭਾਈ ਲੈ ਜਾਓ ਆ ਕੇ।
ਇੰਨੀ ਛੇਤੀ ਫੜਾਏ ਨਹੀਂ ਜਾਂਦੇ ਨਾ। ਨਹੀਂ, ਇਹਨੂੰ ਲਿਫਾਫੇ 'ਚ ਪਾ ਕੇ ਰੱਖਦੇ ਆ, ਆਪਾਂ ਮਨਪ੍ਰੀਤ ਨੂੰ ਕਵਾਂਗੇ ਨਾ। ਧਰਤੀ ਆਪਾਂ ਸਬਜ਼ੀ ਇੱਧਰ ਪੇਠੇ ਦੀ, ਕੋਈ ਹਲਵਾ ਬੋਲਦਾ ਇਹਨੂੰ ਤੇ ਕੋਈ ਬੋਲਦਾ ਪੇਠਾ, ਅਸੀਂ ਇਹਨੂੰ ਪੇਠਾ ਬੋਲਦੇ। ਤੜਕਾ ਧਰਿਆ ਹੋਇਆ ਰੱਖ ਲਿਆ ਧੋ ਕੇ। ਚਲੋ ਠੀਕ ਆ ਜੀ, ਬਣਾ ਲਈਏ, ਬਾਅਦ ਚ ਜਾਣਾ ਬਾਜ਼ਾਰ ਮਾਰਕੀਟ ਸਮਾਨ ਲੈਣ। ਤੇ ਜਸਪ੍ਰੀਤ ਉਧਰ ਲੀੜੇ ਕੱਪੜੇ ਪ੍ਰੈਸ ਕਰਦੀ ਪਈ ਆ, ਉਨੀ ਦੇਰ ਮੈਂ ਇੱਥੇ ਸਬਜ਼ੀ ਬਣਾ ਕੇ ਵਿਹਲੇ ਹੋ ਜਾਈਏ। ਹਾਂਜੀ, ਤੇ ਵਿਰਾਜ ਸਿੰਘ ਮੇਰੇ ਕੋਲ ਖੜਾ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ।